ਸਮਾਣਾ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੀ ਇੰਨੀ ਦਹਿਸ਼ਤ ਹੋ ਗਈ ਹੈ ਕਿ ਬੱਚੇ ਗਲੀਆਂ ਵਿੱਚੋਂ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਔਰਤਾਂ ਵੀ ਘਰ ਵਿੱਚ ਰਹਿਣ ਨੂੰ ਮਜਬੂਰ ਹਨ। ਰੋਜ਼ਾਨਾ ਸਰਕਾਰੀ ਹਸਪਤਾਲ ਵਿੱਚ 30-40 ਮਰੀਜ਼ ਅਵਾਰਾ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਕਈ ਵਾਰ ਕੁੱਤਿਆਂ ਵੱਲੋਂ ਬੱਚਿਆਂ ਤੇ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਜਾਂਦਾ ਹੈ। ਸਮਾਣਾ ਦੀ ਪ੍ਰਤਾਪ ਕਲੋਨੀ ਦੇ ਵਿੱਚ ਗਲੀ ਨੰਬਰ 4 ਦੇ ਨਿਵਾਸੀ ਇਸ ਸਮੱਸਿਆ ਤੋਂ ਹੋਰ ਜ਼ਿਆਦਾ ਗੰਭੀਰ ਤਰੀਕੇ ਨਾਲ ਜੂਝ ਰਹੇ। ਉਹਨਾਂ ਨੇ ਬੱਚਿਆਂ ਤੇ ਹਮਲਾ ਕਰਕੇ ਅਵਾਰਾ ਕੁੱਤਿਆਂ ਵੱਲੋਂ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ, ਜਿਨ੍ਹਾਂ ਦਾ ਇਲਾਜ ਪਟਿਆਲਾ ਦੇ ਹਸਪਤਾਲ ਵਿੱਚ ਚੱਲ ਰਹੇ ਹਨ। ਉਸ ਤੋਂ ਬਾਅਦ ਵੀ ਗਲੀ ਦੇ ਵਸਨੀਕਾਂ ਵੱਲੋਂ ਅਵਾਰਾ ਕੁੱਤਿਆਂ ਨੂੰ ਕਿਸੇ ਤੋਂ ਚੁਕਵਾ ਦਿੱਤਾ ਗਿਆ ਤੇ ਬੋਰੀਆਂ ਵਿੱਚ ਭਰ ਕੇ ਲੈ ਗਏ। ਉਹਨਾਂ ਤੇ ਵੀ ਬੇਜਾਨਾਂ ਨਾਲ ਬੁਰੀ ਕਰਤੂਤ ਕੀਤੀ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਤੇ ਸਾਡੀ ਟੀਮ ਵੱਲੋਂ ਸਾਰੀ ਸਥਿਤੀ ਦੀ ਜਾਣਕਾਰੀ ਇਕੱਠੀ ਕੀਤੀ ਗਈ, ਲੋਕਾਂ ਨੂੰ ਦੀ ਪਰੇਸ਼ਾਨੀ ਸੁਣੀ ਗਈ, ਪਸ਼ੂ ਪ੍ਰੇਮੀਆਂ ਵੱਲੋਂ ਜੋ ਸ਼ਿਕਾਇਤ ਕੀਤੀ ਗਈ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ। ਡਾਕਟਰਾਂ ਨੇ ਕਿਹਾ ਕਿ ਜੋ ਕੁੱਤਾ ਕਿਸੇ ਬੱਚੇ ਜਾਂ ਵਿਅਕਤੀ ਤੇ 3 ਲੈਵਲ ਤੱਕ ਦਾ ਹਮਲਾ ਕਰਦਾ ਹੈ, ਉਹ ਖਤਰਨਾਕ ਹੋ ਸਕਦਾ ਹੈ, ਲੇਕਿਨ ਉਸ ਦਾ ਇਲਾਜ ਵੀ ਕਰਵਾਉਣਾ ਬਹੁਤ ਜ਼ਰੂਰੀ ਹੈ। ਦੂਜੇ ਪਾਸੇ ਨਗਰ ਕੌਂਸਲ ਦੇ ਅਧਿਕਾਰੀ ਹਰਵਿੰਦਰ ਸਿੰਘ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ, ਜੇ ਸਾਨੂੰ ਕੋਈ ਸ਼ਿਕਾਇਤ ਕਰਦਾ ਹੈ ਤਾਂ ਸਾਡੀ ਟੀਮ ਜਾ ਕੇ ਉਹਨਾਂ ਨੂੰ ਕਾਬੂ ਕਰਕੇ ਜੰਗਲ ਵਿੱਚ ਛੱਡ ਕੇ ਆਉਂਦੀ ਏ। ਕਿਸੇ ਵੀ ਜਾਨਵਰ ਤੇ ਹਮਲਾ ਨਾ ਕਰੇ। ਲੇਕਿਨ ਪ੍ਰਤਾਪ ਕਲੋਨੀ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹਨਾਂ ਆਵਾਰਾ ਕੁੱਤਿਆਂ ਤੋਂ ਉਹਨਾਂ ਨੂੰ ਨਿਜਾਤ ਦਿਵਾਈ ਜਾਵੇ ਤਾਂ ਕਿ ਬੱਚਿਆਂ ਤੇ ਹਮਲੇ ਨਾ ਹੋ ਸਕਣ। ਅਸੀਂ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਬਾਹਰ ਨਹੀਂ ਨਿਕਲਣ ਦੇ ਰਹੇ। ਸਾਡੇ ਬੱਚੇ ਘਰਾਂ ਵਿੱਚ ਕੈਦ ਹੋਣ ਨੂੰ ਮਜਬੂਰ ਹਨ। ਸਮਾਣਾ ਤੋਂ ਗੁਲਾਬ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕੀ ਨਾਮ ਆਪ ਜੀ ਦਾ?
ਰਾਜੇਸ਼ ਗੋਇਲ।
ਰਾਜੇਸ਼ ਜੀ, ਕੀ ਹਾਲਾਤ ਹੈ ਇੱਥੇ ਗਲੀਆਂ ਦੇ ਵਿੱਚ ਜਿਹੜੇ ਅਵਾਰਾ ਡੌਗ ਘੁੰਮ ਰਹੇ?
ਕੁੱਤੇ ਜੇ ਚਾਰ ਪੰਜ ਨੇ, ਉਹਨਾਂ ਚੋਂ ਦੋ ਤਿੰਨ ਕੁੱਤੇ ਬਹੁਤ ਜ਼ਿਆਦਾ ਉਹ ਸੀਗੇ ਤੇ ਉਹ ਬੱਚਿਆਂ ਨੂੰ ਕੱਟਦੇ ਸੀਗੇ ਤੇ ਕੁਝ ਬੱਚਿਆਂ ਨੂੰ ਅਸੀਂ ਆਪਣੇ ਘਰੋਂ ਨਹੀਂ ਨਿਕਲਣ ਦੇ ਰਹੇ ਸੀਗੇ। ਲੋਕ ਲਗਾਤਾ, ਉੱਪਰ ਪੱਤੀ ਲਗਾਈ ਅਸੀਂ ਬਕਾਇਦਾ। ਪਹਿਲਾਂ ਨੀਚੋਂ ਲੋਕ ਲਾਉਂਦੇ ਸੀਗੇ ਤੇ ਹੁਣ ਕਮੇਟੀ ਨੇ ਉਹ ਕੁੱਤੇ ਮੇਰੇ ਖਿਆਲ 'ਚ ਫੜ ਕੇ ਲੈ ਗਏ ਨੇ ਤੇ ਉਹਦੇ ਨਾਲ ਬੜੀ ਰਾਹਤ ਹੈ। ਹਾਂ।
ਕੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਇਹ ਗਲੀਆਂ 'ਚ ਜਾਂ ਮਹੱਲਿਆਂ ਦੇ ਵਿੱਚ ਲੋਕਾਂ ਦਾ ਨਿਕਲਣਾ ਮੁਸ਼ਕਿਲ ਹੋਇਆ?
ਮੰਗ ਤਾਂ ਕੁੱਤੇ ਅਵਾਰਾ ਕੁੱਤੇ ਨੇ, ਕਮੇਟੀ ਨੂੰ ਕੁਝ ਚਾਹੀਦਾ ਵੀ ਅਵਾਰਾ ਕੁੱਤਿਆਂ ਨੂੰ ਕੁਝ ਫੜੇ, ਜਿਵੇਂ ਪਹਿਲਾਂ ਫੜਦੇ ਸੀਗੇ 10, 15, 20 ਸਾਲ ਪਹਿਲਾਂ ਕੁੱਤਿਆਂ ਨੂੰ ਫੜ ਕੇ ਲਿਜਾਂਦੇ ਸੀਗੇ, ਦਵਾਈ ਵੀ ਪਾਉਂਦੇ ਸੀਗੇ।
ਡਾਕਟਰ ਸਾਹਿਬ, ਜਿਹੜੇ ਗਲੀਆਂ 'ਚ ਡੌਗਸ ਹੁੰਦੇ ਆ, ਹਮਲੇ ਕਰ ਰਹੇ ਆ ਇਸ ਤਰ੍ਹਾਂ, ਇੱਥੇ ਇੱਕ ਮਾਮਲਾ ਪ੍ਰਤਾਪ ਚ ਹੈ, ਬੱਚੇ ਦੇ 3 ਲੈਵਲ ਤੱਕ ਦਾ ਵੀ ਹਮਲਾ ਹੋਇਆ ਹੈ। ਪਹਿਲੇ ਇੱਥੇ ਲੈ ਆਏਂਗੇ, ਫਿਰ ਰਜਿੰਦਰਾ ਹਸਪੀਟਲ ਟ੍ਰੀਟਮੈਂਟ ਚੱਲੇ। ਕਿੰਨਾ ਖਤਰਨਾਕ ਹੁੰਦਾ ਜਿਹੜੇ ਇਸ ਤਰ੍ਹਾਂ ਹਮਲਾ ਡੌਗ ਕਰਦੇ ਆ?
ਦੇਖੋ, ਡੋਗ ਬਾਈਟ ਜਿਹੜਾ ਹੈਗਾ ਹੈ, ਇਹਦੇ ਵਿੱਚ ਧਿਆਨ ਰੱਖਣ ਦੀ ਵੀ ਬਹੁਤ ਲੋੜ ਹੈ ਤੇ ਅਗਰ ਡੋਗ ਬਾਈਟ ਹੁੰਦਾ ਹੈ ਤਾਂ ਇੰਜੈਕਸ਼ਨਸ ਲਗਵਾਉਣੇ ਬਹੁਤ ਜ਼ਰੂਰੀ ਹੈ। ਆਪਣੇ ਕੋਲ ਤੁਸੀਂ ਦੇਖੋ, ਡੇਲੀ ਲਗਭਗ 30 ਤੋਂ 40 ਬੱਚੇ ਤੇ ਅਡਲਟਸ ਜਿਹੜੇ ਹੈਗੇ ਆ, ਉਹ ਵੈਕਸੀਨੇਸ਼ਨ ਕਰਵਾਉਣ ਆਉਂਦੇ ਆ ਡੇਲੀ ਬੇਸਿਸ ਤੇ, ਡੇਲੀ। ਜਿਹੜੀ ਤੁਸੀਂ ਕੈਟਾਗਰੀ ਦੀ ਗੱਲ ਕਰ ਰਹੇ ਹੋ, ਇਹਦੇ 'ਚ ਜਿਹੜੀ ਕੈਟਾਗਰੀ 3 ਹੈਗੀ ਹੈ, ਕੈਟਾਗਰੀ 2 ਤੇ ਕੈਟਾਗਰੀ 3, ਇਹਨਾਂ ਵਿੱਚ ਇੰਜੈਕਟੇਬਲਸ ਜ਼ਰੂਰੀ ਹੁੰਦੇ ਆ। ਕੈਟਾਗਰੀ 2 ਤਾਂ ਸਿਰਫ ਕੋਈ ਮਾਈਨਰ ਜਿਹਾ ਐਬਰੇਜ਼ਨ ਹੈ, ਜਿਵੇਂ ਮਾਈਨਰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਝਰੀਟ ਹੈ, ਡੋਗ ਦੁਆਰਾ ਲਗਾਈ ਗਈ ਹੈ ਦੰਦ ਜਾਂ ਉਹਦੇ ਪੰਜੇ ਨਾਲ, ਤਾਂ ਉਹਦੇ ਵਿੱਚ ਕੈਟਾਗਰੀ 2 'ਚ ਆਪਾਂ ARV, ਜਿਹੜੀ ਐਂਟੀ ਰੈਬੀਜ਼ ਵੈਕਸੀਨ ਹੈ, ਉਹਦਾ ਸ਼ਡਿਊਲ ਪੂਰਾ ਕਰਨੇ ਆ, ਜੋ ਕਿ ਚਾਰ ਜਾਂ ਪੰਜ ਵਾਰ ਇੰਜੈਕਟੇਬਲਸ ਲੱਗਦੇ ਆ ਓਵਰ ਨੈਕਸਟ 1 ਮੰਥ। ਕੈਟਾਗਰੀ 3 ਜਿਹੜੀ ਹੈਗੀ ਹੈ, ਹੁਣ WHO ਨੇ ਦੁਬਾਰਾ ਡਿਫਾਈਨ ਕੀਤੀ ਹੈ। ਪਹਿਲਾਂ ਕੈਟਾਗਰੀ 3 ਨੂੰ ਸਿਰ ਦੇ ਉੱਤੇ ਜਾਂ ਬਹੁਤ ਵੱਡੇ ਜ਼ਖਮ ਨੂੰ ਕੈਟਾਗਰੀ 3 ਕਿਹਾ ਜਾਂਦਾ ਸੀਗਾ, ਪਰ ਹੁਣ ਅਗਰ ਡਰਮਿਸ, ਕੁੱਤੇ ਦਾ ਦੰਦ ਅਗਰ ਡਰਮਿਸ ਕ੍ਰੋਸ ਕਰ ਦਿੰਦਾ, ਮਤਲਬ ਅਗਰ ਟੀਅਰ ਕਰਤੀ ਸਕਿਨ, ਤਾਂ ਉਹ ਕੈਟਾਗਰੀ 3 ਵੁੰਡ ਹੈ। ਉਹਦੇ ਵਿੱਚ ARV, ਜਿਹੜਾ ਕਿ ਐਂਟੀ ਰੈਬੀਜ਼ ਵੈਕਸੀਨ ਹੈ, ਉਹਦੇ ਨਾਲ ਨਾਲ ਐਂਟੀ ਰੈਬੀਜ਼ ਇਮਿਊਨੋਗਲੋਬੁਲਿਨ ਵੀ ਲੱਗਦੇ ਹੈ, ਜਿਹੜੇ ਕਿ ਜ਼ਖਮ ਦੇ ਆਸ-ਪਾਸ ਸੇਮ ਡੇ ਵਿਦਇਨ 24 ਆਵਰਸ ਵਿੱਚ ਲਗਾਉਣੇ ਹੁੰਦੇ ਆ। ਉਹ ਆਪਣੇ ਹਸਪੀਟਲ 'ਚ ਅਵੇਲੇਬਲ ਹੈ। ਅਗਰ ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਇੱਥੇ ਪਹੁੰਚ ਕੇ ਵੈਕਸੀਨੇਸ਼ਨ ਪ੍ਰੋਪਰ ਤਰੀਕੇ ਨਾਲ ਕਰਵਾਇਆ ਜਾਵੇ। ਤੇ ਅਗਰ ਡੋਗ ਬਾਈਟ ਹੁੰਦੀ ਹੈ ਤਾਂ ਸਭ ਤੋਂ ਪਹਿਲਾ ਕੰਮ ਜਿਹੜਾ ਆਪਾਂ ਕਰ ਸਕਦੇ ਹਾਂ, ਸਭ ਤੋਂ ਪਹਿਲਾ ਕੰਮ ਆਹ ਕਰਨਾ ਹੈ ਕਿ ਉਹਨੂੰ ਚੰਗੀ ਤਰ੍ਹਾਂ ਧੋਣਾ ਹੈ। ਉਹਨੂੰ ਚਲਦੀ ਟੂਟੀ ਦੇ ਥੱਲੇ 10 ਮਿੰਟ ਲਗਾਤਾਰ ਰੱਖਣਾ ਹੈ ਚੰਗੀ ਤਰ੍ਹਾਂ, ਚਾਹੇ ਸਾਬਣ, ਡਿਟੋਲ ਜੋ ਵੀ ਤੁਹਾਨੂੰ ਅਵੇਲੇਬਲ ਹੈ, ਚੰਗੀ ਤਰ੍ਹਾਂ ਉਹਨੂੰ ਵਾਸ਼ ਕਰਨਾ ਹੈ। ਉਹਦੇ ਉੱਪਰ ਕੋਈ ਮਿਰਚਾਂ, ਗੋਬਰ ਜਾਂ ਇੱਦਾਂ ਦਾ ਕੁਝ ਨਹੀਂ ਲਗਾਉਣਾ।
ਹਾਂ ਮੈਡਮ, ਇਹ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਡੌਗ ਨੂੰ ਲੈ ਕੇ ਚੁੱਕ ਕੇ ਲੈ ਕੇ ਜਾ ਰਹੇ ਹੈ, ਤੇ ਗਲੀ ਵਾਲਿਆਂ ਦਾ ਕਹਿਣਾ ਹੈ ਵੀ ਸਾਡੇ ਬੱਚਿਆਂ ਤੇ ਵੀ ਬਹੁਤ ਖਤਰਨਾਕ ਹਮਲੇ ਕੀਤੇ ਹੈ, ਬੱਚਿਆਂ ਜ਼ਖਮੀ ਵੀ ਬੱਚੇ ਨੂੰ ਦੇਖ ਕੇ ਆਏ। ਹੁਣ ਤਾਂ ਔਨ ਰਿਕਾਰਡ ਰਜਿੰਦਰਾ the treatment ਚੱਲ ਰਿਹਾ, 3 ਲੈਵਲ ਤੱਕ ਜ਼ਖਮੀ ਕੀਤਾ ਬੱਚਿਆਂ ਨੂੰ।
ਕੋਈ ਜ਼ਰੂਰੀ ਨਹੀਂ ਹੈ ਕਿ ਉਹੀ ਡੌਗ ਕੱਟੇ। ਵੈਸੇ ਉਹ ਫਰੈਂਡਲੀ ਡੌਗ ਸੀ, ਉਹਨੂੰ ਮੈਂ ਸਟੇਲਾਈਜ਼ ਵੀ ਕਰਵਾਇਆ ਸੀਗਾ, ਨਸਬੰਦੀ ਹੋਈ ਪਈ ਸੀ। ਪਰ ਫਿਰ ਵੀ ਦੇਖੋ, ਚਾਹੇ ਮੈਂ ਕਹਿੰਦੀ ਕਿਸੇ ਨੂੰ ਕੱਟਿਆ ਹੋ, ਕੁਛ ਹੋਵੇ, ਪਰ ਇੰਨੀ ਜ਼ਿਆਦਾ ਕਰੂਰਤਾ ਨਹੀਂ ਹੁੰਦੀ ਕਿ ਬੋਰੀਆਂ 'ਚ ਬੰਨ੍ਹ ਬੰਨ੍ਹ ਕੇ ਇੱਕ ਪ੍ਰਾਈਵੇਟ ਕੈਚਰ ਬੁਲਾ ਕੇ। ਤੁਸੀਂ ਜਦੋਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ, ਤੁਸੀਂ ਕੰਪਲੇਂਟ ਕਰੋ ਨਗਰ ਪਾਲਿਕਾ।